ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਤੇ ਵੱਧ ਤੋਂ ਵੱਧ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਗਰੀਬ ਵੀਰ ਦਾ ਕੋਈ ਫਾਇਦਾ ਹੋ ਜੇ, ਮਾਤੜ ਦਾ ਕੋਈ ਆਪਣੀ ਖਰੀਦਦਾਰੀ ਜਿਹੜੀ ਕਰ ਸਕੇ। ਐਂਡ ਤੱਕ ਜ਼ਰੂਰ ਬਣੇ ਰਹੋ। ਠੀਕ ਹੈ ਜੀ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਮਾਣੀ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਸ਼ਮਸ਼ੇਰ ਦੇ ਫਾਰਮ ਤੇ ਪਹੁੰਚ ਚੁੱਕੇ ਆ, ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਆ। ਐਂਡ ਤੱਕ ਜ਼ਰੂਰ ਬਣੇ ਰਹੋ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ, ਬੜਾ ਪਿਆਰ ਸਹਿਯੋਗ ਕਰਦੇ ਜੀ। ਆਓ ਲਈਏ ਵਧੇਰੇ ਜਾਣਕਾਰੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ ਮਹਾਰਾਜ।
sandhu badarpuria dairy farm ਸਵਾਗਤ ਹੈ ਜੀ ਤੁਹਾਡਾ।
ਸਵਾਗਤ ਤੁਹਾਡਾ, ਸਵਾਗਤ ਵੀਰ ਜੀ।
ਹੋਰ ਸੁਣਾਓ?
ਵਧੀਆ ਵੀਰ ਜੀ, ਵਧੀਆ।
ਵਧੀਆ ਲਾਈ ਬੈਠੇ ਰੌਣਕਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਚਲੋ ਵਧੀਆ ਚਾਹੀਦੇ ਆ।
ਹਾਂਜੀ।
ਤੇ ਨਾਮ ਕੀ ਹੈ ਜੀ ਆਜਾ?
ਨਾਮ ਆਪਣਾ ਵੀਰ ਜੀ ਸ਼ੇਰਾ।
ਸ਼ਮਸ਼ੇਰ ਸਿੰਘ ਆ ਜੀ ਹਨਾ, ਮਾਣੇ ਮੱਲੀਆਂ ਤੇ ਜ਼ਿਲ੍ਹਾ ਤੇ ਤਹਿਸੀਲ ਤੇ ਮੋਬਾਈਲ ਨੰਬਰ।
ਹਾਂਜੀ, ਪਿੰਡ ਮਾਣੇ ਮੱਲੀਆਂ। ਹਾਂਜੀ ਹਾਂਜੀ। ਤਰਨ ਤਾਰਨ। ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਪਸ਼ੂ ਲੈਣ ਦੇ ਆ?
ਸੰਧੂ ਸਾਹਿਬ ਇਹ ਮੇਰਾ ਇਹ ਵੀਰ ਜੀ ਚ- ਚਾਰ ਪਸ਼ੂ ਆ, ਦੋ ਸੂਏ ਤੇ ਦੋ ਟੁੱਕੇ।
ਚਾਰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆਪਾਂ ਨੀਲੀ ਤੋਂ ਕਰੀਏ।
ਹਾਂਜੀ, ਨੀਲੀ ਝੋਟੀ ਇਹ ਡੇਢ ਮਹੀਨੇ ਦੀ ਸੂਈ ਜੋ।
ਵਾਹ ਜੀ ਵਾਹ, ਪਿਓਰ ਹਨਾ, ਪਿਓਰ ਆ ਗਈ ਨੀਲੀ ਦਾ।
ਹਾਂਜੀ ਹਾਂਜੀ। ਪਿਓਰ ਨੀਲੀ ਦੀ, ਮੂੰਹੋਂ ਵੀ ਛੇ ਦੰਦ ਜੋ।
ਅੱਛਾ, ਲੈਣ ਕਿਹੜੀ ਦੀ ਆ?
ਹਾਂਜੀ। ਇਹ ਬਾਰੇ ਵੀਰ ਜੀ ਪਤਾ ਨਹੀਂ, ਐਵੇਂ ਝੂਠ ਮਾਰ ਕੇ ਆਪਾਂ ਵੇਚ ਕੇ ਮਾਲ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਆਪਾਂ ਲਿਆਂਦੀ ਆ। ਠੀਕ, ਹਾਂ, ਆਪਣੇ ਏਰੀਏ ਦੀ ਹੋਊਗੀ, ਆਪਣੇ ਏਰੀਏ ਚੋਂ ਲਈ ਆ।
ਆਪਣੇ ਏਰੀਏ ਦੀ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਆਪਣਾ ਸਾਰਾ ਬਿਲਟ ਹੀ ਬਾਰਡਰ ਦੀ ਆ ਨਾ, ਬਾਰਡਰ ਦੇ ਉੱਤੇ ਬੈਠੇ ਆ।
ਹਾਂਜੀ ਹਾਂਜੀ। ਅੱਖਾਂ ਅੱਖਾਂ ਬਿੱਲੀਆਂ ਇੱਧਰ ਵੇਖੋ, ਬਾਕੀ ਸਾਰੇ ਹੀ ਸਾਰੇ ਹੀ ਦਾਗ ਹੈਗੇ ਆ।
ਵਾਹ ਜੀ ਵਾਹ, ਕੋਕਾ ਹੀ ਆ ਪੀਸ ਦੇ, ਪੀਸ ਕੋਕਾ ਹੀ ਆ।
ਹਾਂਜੀ ਹਾਂਜੀ। ਬਾਕੀ ਮਿਲਦੀ ਮਿਲਦੀ ਥਾਪੀ ਤੇ ਭਾਵੇਂ ਜਿੱਦਾਂ ਮਰਜ਼ੀ ਚੋ।
ਅੱਛਾ, ਬਾਹਰ ਕੱਢ ਦਈਏ ਗੇਟ ਖੋਲ ਕੇ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਕਰ
ਵਾਹ ਜੀ ਵਾਹ, ਸਾਰੀਆਂ ਨਿਸ਼ਾਨੀਆਂ ਸੱਜਣੋ ਜਿਹੜੀ ਕਵਰ ਕਰਦੀ ਆ। ਤੇ ਅੱਠ ਕਿਲੋ ਦੁੱਧ ਆ ਦੋਵੇਂ ਟਾਈਮ ਹੀ ਵੀਰ ਕਹਿੰਦਾ ਮਿਲਦੀ ਆ। ਤੇ ਕੱਦ ਕਾਠ ਸੋਹਣਾ ਵੱਡਾ ਏ, ਛੋਟਾ ਨਹੀਂ ਆ। ਲਓ ਜੀ ਮੁੜ ਲਿਓ। ਵਾਹ ਜੀ ਵਾਹ। ਤੇ ਦੋਵੇਂ ਟਾਈਮ ਪਹਾੜੇ ਦੇ ਚਾਰ ਪਾ ਹਨਾ, ਬਿਲਕੁਲ ਠੀਕ ਹੈ।
ਪਹਾੜਾ ਪਹਾੜਾ ਪਾ ਕੇ, ਪਹਾੜਾ ਪਾ ਕੇ ਮਿਲਦੀ ਵੀਰ ਜੀ। ਹਾਂਜੀ ਹਾਂਜੀ।
ਸਾਰੀਆਂ ਨਿਸ਼ਾਨੀਆਂ ਨੂੰ ਆਉਂਦੀ ਹੈ ਨਾ, ਫੇਸ ਕੁਆਲਿਟੀ ਵੀ ਵਿਖਾਉਂਦੀ ਹੈ।
ਹਾਂਜੀ ਹਾਂਜੀ। ਬਾਕੀ ਬਾਕੀ ਵੀਰ ਜੀ ਆਪਾਂ ਹੁਣੇ ਪਹਾੜਾ ਪਾ ਕੇ ਹੁਣੇ ਥੱਲੇ ਬਹਿ ਜਾਣਾ, ਇਹ ਨਹੀਂ ਕੋਈ ਵੀ ਭਾਵੇਂ ਜਦੋਂ ਮਰਜ਼ੀ ਬਹਿ ਜਾਓ, ਇਹਦਾ ਨਹੀਂ ਕੋਈ ਚੱਕਰ ਹੈਗਾ।
ਸੀ ਅੱਛਾ, ਇਹ ਨਹੀਂ ਠੰਡੀ ਆ।
ਇੰਨੀ ਠੰਡੀ ਆ, ਹੁਣੇ ਆਪਾਂ ਧਾਰਾਂ ਮਰਵਾ ਦੇਣੀਆਂ।
ਵਾਹ ਜੀ ਵਾਹ, ਚਲੋ ਜੀ ਲੈ ਚੱਲੋ ਕਰਮ ਵਾਲੀ।
ਹਾਂਜੀ ਹਾਂਜੀ।
ਵਾਹ ਜੀ ਵਾਹ। ਲਓ ਭਾਈ ਸੱਜਣੋ, ਵਾਕਿਆ ਪੀਸ ਜਿਹੜਾ ਚੁਗਮਾ ਜਿਹਾ ਹੀ ਆ, ਤੇ ਫਿਰ ਵੀ ਇੱਕ ਤਰ੍ਹਾਂ ਆਪਣੀ ਨਰਖ ਪਰਖ ਤੁਹਾਡਾ ਫਰਜ਼ ਆ, ਜਿਹਨੂੰ ਪਸੰਦ ਲੱਗੇ ਆਪਣੀ ਖਰੀਦਦਾਰੀ ਕਰ ਸਕਦਾ। ਥੱਲੇ ਧੁੰਨ ਤੇ ਵੀ ਜਿਹੜੀ ਆ ਨਿਸ਼ਾਨੀ ਕਵਰ ਕਰਦੀ, ਕੋਈ ਵੀ ਨਿਸ਼ਾਨੀ ਜਿਹੜੀ ਆ ਨਾ ਰਹੀ ਹੋਊਗੀ, ਸਾਰੀਆਂ ਨਿਸ਼ਾਨੀਆਂ ਨੂੰ ਕਵਰ ਕਰਦੀ ਕਰਮਾਂ ਵਾਲੀ। ਲਓ ਜੀ।
ਬਾਕੀ ਵੀਰ ਜੀ ਬਣਦੀ ਟਾਈਮ ਤੇ ਆ, ਬਣ ਜਾਂਦੀ ਟਾਈਮ ਤੇ, ਬਾਕੀ ਚਵਾਈ ਚ ਵੀ ਬੜੀ ਲੱਗੀ ਆ।
ਅੱਛਾ, ਤੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦੀ ਅੱਜ?
ਭਾਵੇਂ ਇਦਾਂ ਹੀ ਆਵੇ, ਇਦਾਂ ਹੀ ਥੱਲੇ ਪਈ ਜਾਵੇ।
ਵਾਹ ਜੀ ਵਾਹ, ਏਡੀ ਸੀਲ ਆ।
ਇੱਧਰ ਇੱਧਰ ਦੇਖੋ, ਇੱਧਰ ਦੇਖੋ,
ਵਾਹ ਜੀ ਵਾਹ, ਦੋ ਧਾਰ ਕਰਮਾਂ ਵਾਲੀ ਨੂੰ ਦੇ ਹੈ। ਚਲੋ
ਭਾਰਾ ਪਾ ਕੇ ਕੋਈ ਨਹੀਂ, ਮਾੜਾ ਜਿਹਾ ਪਾ ਕੇ ਤੇ ਧਾਰਾਂ ਮਰਵਾ ਦਾਂਗੇ।
ਕੋਈ ਨਹੀਂ ਵਾਹ।
ਹਾਂਜੀ ਹਾਂਜੀ
ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਾਂਗੇ ਅੱਜ?
ਵੀਰ ਜੀ, ਰੇਟ ਭਾਵੇਂ ਮੰਗਣ ਨੂੰ ਭਾਵੇਂ ਸੱਤਰ ਮੰਗੀ ਜਾਈਏ, ਪਝੱਤਰ ਮੰਗੀ ਜਾਈਏ, ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ।
ਹਾਂਜੀ,
ਹੋਰ ਕਰ ਦਈਏ ਪਿਆਰ ਮੁਹੱਬਤ,
ਚਲੋ ਤਰੇਹਠ ਹਜ਼ਾਰ ਦੀ ਦੇ ਦਾਂਗੇ।
ਬਾਹਠ ਦੀ ਕਰ ਦਈਏ।
ਚਲੋ ਦੇ ਦਾਂਗੇ, ਕੋਈ ਨਹੀਂ।
ਠੀਕ ਹੈ ਜੀ, ਬਾਹਠ ਹਜ਼ਾਰ।
ਹਾਂਜੀ, ਦੇ ਦਾਂਗੇ ਕੋਈ।
ਆਹ ਤਿਆਰੀ ਦੇ ਆ, ਗਰਮੀਆਂ ਦਾ ਤੋਹਫਾ, ਗਰਮੀ ਦਾ ਤੋਹਫਾ ਆ ਗਿਆ ਹਨਾ।
ਹਾਂਜੀ, ਇਹ ਲੈਂਦੀ ਜੋ, ਹਾਂਜੀ, ਇਹ ਦਸ ਦਿਨ ਲੈਂਦੀ ਵੀਰ ਜੀ। ਹਾਂਜੀ ਹਾਂਜੀ, ਇੱਧਰ ਵੇਖੋ ਠੰਡੀ ਤੇ ਧੀਰੀ, ਇੱਧਰ ਵੇਖੋ, ਇੱਧਰ ਵੇਖੋ।
ਵਾਹ ਜੀ ਵਾਹ, ਲੜ ਬੜੇ ਪਏ ਹਨਾ, ਢਿੱਲ ਢਿੱਲ ਵਿਖਾਓ ਮਗਰੋਂ, ਰੁੱਗ ਭਰਿੰਦਾ ਹੈ।
ਹਾਂਜੀ, ਠੰਡੀ ਤੇ ਢਿੱਲ ਤੇ ਬਹੁਤ ਜ਼ਿਆਦੀ ਆ ਤੇ ਇੱਧਰ ਵੇਖੋ ਢਿੱਲ, ਇੱਧਰ ਵੇਖੋ, ਇੱਧਰ ਵੇਖੋ, ਇਹ ਨਹੀਂ ਵੀ ਛਾਲ ਮਾਰ ਜੂਗੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇਹ ਭਰੂਗੀ, ਭਰ ਕੇ ਸੂਗੀ।
ਹਾਂਜੀ ਹਾਂਜੀ ਹਾਂਜੀ, ਬਾਕੀ ਰਾਜੀ ਰੂਜੀ ਵੀਰ ਜੀ, ਰਾਜੀ ਰੂਜੀ ਬੜੀ ਆ, ਸਿਰਫ ਤੇ ਕੱਲ ਦੀ ਆਈ ਆ ਤੇ ਥੋੜਾ ਜਿਹਾ ਨਾ ਆਣ ਕੇ ਜੀ ਨਹੀਂ ਲਾਇਆ।
ਥਾਣ ਚੰਗਾ ਲੱਗਾ ਮਹੀਂ ਵਾਲਾ ਹਨਾ। ਹੂੰ, ਨਹੀਂ ਲਾਉਂਦਾ ਪਸ਼ੂ, ਦਿਹਾੜੀ ਨਹੀਂ ਲਾਉਂਦਾ, ਜਦੋਂ ਘਰ ਦਾ ਕਰਦਾ ਜਿੱਥੇ ਪਾਲਿਆ ਹੋਵੇ ਨਾ।
ਹਾਂਜੀ ਹਾਂਜੀ
ਤੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ, ਕਰਾ ਦਿੰਦੇ ਵੀਰ ਜੀ, ਕਰਾ ਦਿੰਦੇ।
ਫੇਸ ਕੁਆਲਿਟੀ ਬੜੀ ਸੋਹਣੀ ਹੈ, ਮੁਖੜਾ ਮਗੜਾ ਵੀ ਚੰਗਾ ਹੈ।
ਹਾਂਜੀ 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 ਹਾਂਜੀ, ਬਾਕੀ ਗਰਮੀ ਦੀ ਜਾਨ ਆ।
ਹੂੰ, ਹਾਂ, ਗਰਮੀ 'ਚ ਜਿੱਥੇ ਮਰਜ਼ੀ ਇਹਨੂੰ ਬੰਨ੍ਹ ਛੱਡੋ।
ਹਾਂਜੀ ਹਾਂਜੀ,
ਵਾਹ ਜੀ ਵਾਹ।
ਇਹ ਨਹੀਂ ਵੀਰ ਜੀ ਵੀ ਮੰਨ ਲਓ ਉੱਥੇ ਕਿੱਲੇ ਦੇ ਬੰਨ ਗਈ, ਆਪਾਂ ਥੱਲੇ ਬਹਿ ਗਏ ਆ।
ਅੱਛਾ, ਜਿੱਥੇ ਮਰਜ਼ੀ ਹਾਂ ਕਰ ਜਾਂਦਾ ਡੰਗਰ।
ਇੱਧਰ ਵੇਖੋ, ਖੜੋ ਖੜੋ, ਇੱਥੇ ਮਰਜੀ ਥੱਲੇ ਬਹਿ ਜਾਓ। ਇੱਧਰ ਵੇਖੋ, ਇੱਧਰ ਵੇਖੋ,
ਅੱਛਾ ਜੀ, ਵਾਹ ਜੀ ਵਾਹ।
ਦੁੱਧ ਇਹਨੇ ਅਠਾਰਾਂ ਉੱਨੀ ਕਿਲੋ ਪਹਿਲਾਂ ਨੇ ਦਿੱਤਾ ਏ, ਦੂਜੇ ਸੂਏ ਆ ਤੇ ਮੁੱਲ ਬੜਾ ਜਾਇਜ਼ ਆ।
ਅੱਛਾ, ਵਾਹ ਜੀ ਵਾਹ, ਕਿਆ ਬਾਤ ਆ, ਮੁੱਲ ਜਾਇਜ਼ ਹਨਾ।
ਹਾਂਜੀ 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 ਹਾਂਜੀ
ਮੋੜ ਲਿਆਓ, ਤੋਰਾ ਤਾਰਾ ਵੀ ਓਕੇ ਆ ਬਿਲਕੁਲ, ਕਰਮਾਂ ਵਾਲੀ ਸਾਊ ਆ।
ਹਾਂਜੀ। ਬਾਕੀ ਵੀਰ ਜੀ ਰਾਜੀ ਬੜੀ ਜ਼ਿਆਦੀ ਸੀ, ਥੋੜੀ ਜੀ ਨਾ ਆਣ ਇਹ ਆਈ ਕਰਕੇ ਤੇ ਪੱਠੇ ਨਹੀਂ ਖਾਣ ਡਈ।
ਠੀਕ ਹੈ ਜੀ, ਨਹੀਂ ਲਾਉਂਦਾ ਪਸ਼ੂ ਜੀ, ਨਹੀਂ ਲਾਉਂਦਾ ਹਨਾ।
ਤੁਹਾਨੂੰ ਪਤਾ ਜੋ ਪਸ਼ੂ ਜੀ ਜੀ ਨਹੀਂ ਆਉਂਦਾ, ਤੁਹਾਨੂੰ ਪਤਾ ਪਸ਼ੂ ਜਦੋਂ।
ਹਾਂ,
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ।
ਵਟ ਵੁਟ ਪਏ ਨੇ, ਬਾਂਜੂ ਖੁੱਲ ਜੂ ਹੋਰ ਕਰਮਾਂ ਵਾਲੀ।
ਹਾਂਜੀ ਹਾਂਜੀ
ਬਾਈ ਸ਼ਮਸ਼ੇਰ, ਗੱਲ ਕਰੀਏ ਤੇ ਕਿੰਨੇ ਦੀ ਲੈ ਦੇ ਕਰ ਦਈਏ?
ਮਹਾਰਾਜ ਜੀ, ਕੋਈ ਆਪਾਂ ਪੈਂਹਠ ਨਹੀਂ ਮੰਗਣਾ, ਸੱਠ ਨਹੀਂ ਮੰਗਣਾ, ਪੰਜਾਹ ਹਜ਼ਾਰ ਦੀ ਵੱਛੀ ਦੇ ਦਈਏ, ਪਚਵੰਜਾ ਦੀ ਦੇ ਦਿੰਦੇ।
ਅੱਛਾ, ਪਚਵੰਜਾ ਦੀ।
ਚਲੋ ਛਪੰਜਾ ਗਿਆ, ਪਚਵੰਜਾ ਹੀ ਦੇ ਦਈਏ, ਤਰਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹੋਰ ਕਰਦੇ ਚੱਲ,
ਬਾਕੀ ਜੇ ਵੱਛੀ ਨੂੰ ਕੋਈ ਦਸ ਦਿਨ ਸਾਂਭ ਲੂਗਾ ਨਾ, ਨਹੀਂ ਚਲੋ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹੋਰ ਕਰਦੇ ਚੱਲ, ਇੱਕ ਹਜ਼ਾਰ ਹੋਰ ਕਰ ਦੇ।
ਬਾਕੀ ਜੇ ਵੱਛੀ ਨੂੰ ਸਾਂਭ ਲੂਗਾ ਦਸ ਦਿਨ, ਪੈਂਹਠ ਹਜ਼ਾਰ ਦੀ ਵੱਛੀ ਵਿਕੂਗੀ ਜਿੱਦਾਂ ਆਤ ਆ ਤੇ ਵੱਛੀ ਆਈ।
ਅੱਛਾ,
ਬਾਕੀ ਇਹ ਠੰਡੀ ਧੀਰੀ, ਇੱਧਰ ਵੇਖੋ, ਇਹ ਨਹੀਂ ਵੀ ਛੜ ਮਾਰੂਗੀ।
ਵੇਖਣੀ ਹੈ। ਹਾਂ, ਚੀਜ਼ ਚੰਗੀ ਹੈ, ਚੀਜ਼ ਤੇਰੀ ਗਰਮੀ ਦੀ ਮਾਤਰਾ ਨੂੰ ਝੱਲਣ ਵਾਲੀ ਆ, ਚੰਗੀ ਜਰਸੀ ਆ ਗਈ।
ਹਾਂਜੀ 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 ਹਾਂਜੀ, ਆਹ ਜਰਸੀ ਦੂਜੀ ਸੂਏ।
ਵਾਹ ਜੀ ਵਾਹ, ਤੋਹਫਾ ਹੀ ਕੱਢ ਲਿਆ ਜੇ ਹਨਾ।
ਹਾਂਜੀ ਹਾਂਜੀ ਵੀਰ ਜੀ, ਵੇਖੋ ਥਣ ਭਾਂਡਾ ਤੇ ਵੱਡੀ ਵੱਛੀ।
ਵੱਡੀ ਆ ਨਾ, ਵੱਡੀ ਵੱਡੀ ਆ।
ਹਾਂਜੀ ਹਾਂਜੀ
ਤੇ ਕਿੰਨਾ ਕੁ ਦੁੱਧ ਐਡ ਕੇ ਨਾ ਤੁਹਾਡੇ ਨਾਲ ਭਰ ਜੂ ਕਰਮ ਵਾਲੀ ਹਨਾ?
ਸਰ ਵੀਰ ਜੀ, ਦੁੱਧ ਜਿਹੜਾ ਸਹੀ ਆ ਨਾ, ਸਹੀ ਉਹਨਾਂ ਕਿਹਾ ਵੀ ਸੋਲਾਂ ਸਤਾਰਾਂ ਕਿਲੋ ਚੋਇਆ ਪਹਿਲੇ ਸੂਏ।
ਠੀਕ
ਐਵੇਂ ਤੇ ਅਠਾਰਾਂ ਉੱਨੀ ਕਿਲੋ ਵੀ ਦੁੱਧ ਬੜਾ ਜ਼ਿਆਦਾ ਹੁੰਦਾ ਆ, ਆਖਣ ਨੂੰ ਜੋ ਮਰਜ਼ੀ ਕੋਈ ਆਖੀਏ ਵੀਹ ਕਿਲੋ ਦਿੰਦੀ, ਪੰਜੀ ਕਿਲੋ ਦਿੰਦੀ ਆ, ਤੇ ਅਠਾਰਾਂ ਕਿਲੋ ਦੁੱਧ ਬੜਾ ਜ਼ਿਆਦਾ ਹੁੰਦਾ।
ਨਾ ਆ ਨਿਕਲੇ ਨਾ ਸਵਾਦ ਦੇ
ਮੈਂ ਤੇ ਗਿਣਦਾ ਵੀ ਜੇ ਲੀਟਰ ਮਾਰੀਏ ਤੇ ਅਠਾਰਾਂ ਕਿਲੋ ਬੜਾ ਜ਼ਿਆਦਾ ਹੁੰਦਾ ਹੈ।
ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ। ਤੋਰਾ ਬੜਾ ਵੱਛੀ ਦਾ ਵੀਰ ਜੀ, ਬਹੁਤ ਜ਼ਿਆਦਾ ਚੰਗਾ ਤੋਰਾ ਹੈ।
ਠੀਕ ਹੈ,
ਤੋਰਾ ਤੇ ਮੈਨੂੰ ਕਾਹਨੂੰ ਗੱਲਾਂ ਕੇ ਫਿਰ ਰਾਜੀ ਰੂਜੀ ਬੜੀ ਵੀਰ ਜੀ ਵੱਛੀ।
ਲਿਆਓ। ਠੀਕ ਹੈ ਜੀ, ਫੇਸ ਕੁਆਲਿਟੀ ਵੀ ਚੰਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹਨੂੰ ਅਰਖ ਪਰਖ ਹੋਈ ਵੀਰ ਜੀ ਉਹਨੇ ਖਰੀਦਣੀ ਵੱਛੀ।
ਹਾਂ
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਇਹ ਵੀ ਬੜੀ ਆ, ਤੁਹਾਨੂੰ ਬਹਿ ਕੇ ਥੱਲੇ ਵਿਖਾ ਦੇਣਾ ਇਤਨੇ ਆਪਾਂ।
ਠੀਕ ਹੈ ਜੀ। ਦੂਜੇ ਸੂਏ ਆ ਗਈ ਹਨਾ।
ਹਾਂਜੀ ਹਾਂਜੀ। ਆ ਇੱਧਰ ਦੇਖੋ, ਇੱਧਰ ਦੇਖੋ,
ਵਾਹ ਜੀ ਵਾਹ, ਫੇਸ ਕੁਆਲਿਟੀ ਘੁਮਾਓ ਇਹਦੀ ਕਰਮ ਵਾਲੀ ਦੀ। ਵਾਹ ਜੀ ਵਾਹ, ਵਾਹ ਜੀ ਵਾਹ।
ਇੱਧਰ ਦੇਖੋ।
ਇਹ ਤਾਂ ਮੈਂ ਨਾ ਪੂਰੀ ਜ਼ਖਮੀ ਇਹਦੀ, ਜਿੱਥੇ ਮਰਜ਼ੀ ਖੜਾ ਲਓ।
ਹਾਂਜੀ ਹਾਂਜੀ।
ਹੈ
ਜਿੱਥੇ ਮਰਜ਼ੀ ਖਿਲਾਰ ਕੇ ਮਨਾ ਭਾਵੇਂ ਚੋਈ ਜੋ ਉਹਦੇ।
ਤੋਰਾ ਚੈੱਕ ਕਰਾਈਏ,
ਹਾਂਜੀ, ਤੋਰਾ ਕਰ ਦੋ ਚੱਕ ਕੇ।
ਮੋੜ ਲਿਆਓ।
ਬਾਕੀ ਵੀਰ ਜੀ ਇਹ ਗਰਮੀ ਦੀ ਜਾਨ ਆ।
ਗਰਮੀ ਦੀ ਜਾਨ ਹਨਾ,
ਹਾਂਜੀ ਹਾਂਜੀ। ਆਪਾਂ ਮਾਲ ਹੀ ਉਹ ਲਿਆ ਜਿਹੜਾ ਗਰਮੀ ਝੱਲਣ ਵਾਲਾ।
ਗਰਮੀ ਵਾਲਾ ਹੁਣ ਗਾੜੀ ਆ, ਗਰਮੀ ਦੀ ਰੁੱਤ ਆ ਗਈ।
ਹਾਂਜੀ ਹਾਂਜੀ।
ਤੇ ਗੱਲ ਇਹਦੇ ਰੇਟ ਦੀ ਕਰੀਏ, ਕਿੰਨੇ ਦੀ ਦੇ ਦਈਏ?
ਵੀਰ ਜੀ ਕੋਈ ਮੰਗਣਾ ਨਹੀਂ ਆਪਾਂ ਤੋਂ ਜਮਰਾ ਸੱਤਰ ਪਝੱਤਰ ਪੈਂਹਠ ਹਜ਼ਾਰ ਮੁੱਲ ਕਰਦੇ ਆ, ਤਰੇਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਬਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਹੋਰ ਕਰ ਦੇ ਗੱਲ, ਪੂਰੇ ਸੱਠ ਦੀ ਜਾਂਦੇ।
ਵੀਰ ਜੀ ਫਿਰ ਮੁੜ ਕੇ ਨਾ ਵੀਰ ਵੀਰ ਘਟਾਉਂਦੇ ਘਟਾਉਂਦੇ ਆ, ਫਿਰ ਛੋਟ ਹੀ ਹੋਣੀ ਜੋ ਹੈ, ਛੋਟ ਹੀ ਹੋਣੀ ਜੋ ਫਿਰ।
ਨਹੀਂ ਨਾ ਕਰ, ਨਾ ਕਰੇ, ਚੱਲ ਨਾ ਨਾ ਕਰੇ, ਬਸ ਠੀਕ ਹੈ, ਵਧੀਆ ਗਿਆ।
ਹਾਂਜੀ ਹਾਂਜੀ ਹਾਂਜੀ।
ਆ ਆ ਵੀ ਜਰਸੀ ਲੈਣ ਦੀ ਤਾਂ।
ਇਹ ਜਰਸੀ ਆ ਵੀਰ ਜੀ, ਇਹ ਹੈਗੀ ਜੋ ਸਾਢੇ ਤਿੰਨ ਚੌਂ ਦੇ ਲਾਗੇ ਬੰਨੇ ਗੱਭਣ ਤੇ ਚੈੱਕ ਪਾਸ ਤੇ ਅੱਠ ਕਿਲੋ ਥੱਲੇ ਦੇ ਦੁੱਧ ਜੋ ਲੀਟਰ ਵਾਲਾ।
ਅੱਛਾ, ਚੈੱਕ ਪਾਸ ਹੈ। ਅੱਛਾ ਜੀ, ਇਹ ਗਾਂ ਵਾਧੇ ਬੰਦੀ ਹੋ ਗਈ ਨਾ।
ਹਾਂਜੀ ਤੇ ਹਾਂਜੀ, ਬਾਕੀ ਇਹਦਾ ਭਾਅ ਬੜਾ ਜਾਇਜ਼ ਜੋ,
ਹੂੰ, ਤੇ ਮਿਲਦੀ ਪਹਾੜੇ ਤੇ ਪਾ ਗਿਆ
ਭਾਵੇਂ ਪਹਾੜਾ ਪੈ ਲੈਣ, ਭਾਵੇਂ ਇਦਾਂ ਹੀ ਥੱਲੇ ਬਹਿ ਜਾਣ।
ਏਡੀ ਸੀਲ।
ਇੱਧਰ ਵੇਖੋ, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ।
ਵਾਹ ਜੀ ਵਾਹ, ਡੰਗਰ ਹੀ ਤਾਂ ਕੀ ਬਰਫ ਵਾਲੇ ਲਿਆਂਦੇ ਆ ਨਾ।
ਹਾਂਜੀ, ਇੱਧਰ ਵੇਖੋ।
ਵਾਹ ਜੀ ਵਾਹ,
ਹਾਂ, ਤੇ ਭਾਅ ਬਹੁਤਾ ਮਿੱਠਾ ਜੋ।
ਤੋਰਾ ਕਰਾਈਏ ਚੈੱਕ ਕਰਮ ਵਾਲੀ ਦਾ ਨਾ, ਤੋਰਾ ਕਰਾਈਏ ਇਹਦਾ।
ਤੋਰਾ ਕਰਾ ਦੇਣਾ ਚੈੱਕ ਵੀਰ ਜੀ।
ਵਾਹ ਜੀ ਵਾਹ, ਬਾਂਦੀ ਖਾਂਦੀ ਚੰਗੀ।
ਬਾ ਬਾਕੀ ਵੀਰ ਜੀ ਜਦੋਂ ਚੋਈ ਜਾਂਦੀ ਆ ਨਾ, ਥੱਲੇ ਬਹਾਨਾ ਰਹੂ ਨਾ ਮਾਸਾ ਵੀ, ਇੰਨਾ ਜ਼ਿਆਦਾ ਵਿਖਾਲਾ ਝਾੜਦੀ ਆ।
ਅੱਛਾ ਜੀ, ਅੱਛਾ ਜੀ, ਬਿਲਕੁਲ ਨੁੱਚੜ ਜਾਂਦੀ ਹੈ ਨਾ।
ਹਾਂਜੀ, ਬਿਲਕੁਲ ਨਿਕਲ ਜਾਂਦੀ ਜੀ।
ਠੀਕ ਹੈ,
ਹਾਂਜੀ।
ਨਿੱਬੂ ਵਾਂਗੂ ਸੱਜਣੋਂ ਨੁੱਚੜ ਜਾਂਦੀ ਆ। ਤੇ ਗੱਲਾਂ ਖਰੀਆਂ ਵੀਰ ਦੀਆਂ।
ਬਾਕੀ ਆਵੇ ਇਧਰ ਵੀਰ ਜੀ, ਇਹ ਵੀ ਨਹੀਂ ਹੈਗਾ ਇੱਧਰ ਭਾਵੇਂ ਇੱਥੇ ਇੱਥੇ ਥੱਲੇ ਚੌਂਕ 'ਚ ਬਹਿ ਜਾਓ ਥੱਲੇ, ਇਹ ਨਹੀਂ ਵੀ ਛੜ ਮਾਰ ਜੂਗੀ।
ਅੱਛਾ, ਵਾਹ ਜੀ ਵਾਹ,
ਹਾਂਜੀ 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 ਹਾਂਜੀ।
ਬੜੀ ਸੀਲ ਆ ਪੂਰੀ। ਫਿਰ ਲੈ ਜਾਓ, ਤੋਰਾ ਕਰਾ ਦੋ ਚੈੱਕ। ਵਾਹ, ਕੋਈ ਮੋੜ ਲਿਆਓ ਕੋਈ।
ਬਾਕੀ ਵੀਰ ਜੀ ਗੱਬਣ ਵੀ ਆ ਤੇ ਬਾਕੀ ਭਾਅ ਬੜਾ ਜਾਇਜ਼ ਜੋ, ਭਾਅ ਤੇ ਮੈਂ ਨਾ ਬਹੁਤਾ ਮਿੱਠਾ ਤੇ।
ਹੂੰ ਠੀਕ ਹੈ ਜੀ। ਤੇ ਰੇਟ ਕਿੰਨਾ ਦੇ ਰੇਟ ਤੇ ਗੱਲ ਕਰੀਏ ਕਿੰਨਾ?
ਰੇਟ ਭਾਜੀ ਜਾਇਜ਼ ਹੀ ਆ, ਚਾਲੀ ਹਜ਼ਾਰ ਦੀ ਦੇ ਦਈਏ ਜੀ।
ਚਾਲੀ ਦੀ ਮਹਾਨਤਨ ਕਰ ਦਈਏ, ਹੋਰ ਕਰਦੇ।
ਹਾਂਜੀ, ਅਠੱਤੀ ਹਜ਼ਾਰ ਦੀ ਦੇ ਦਿਆਂਗੇ ਭਾਜੀ, ਸੈਂਤੀ ਹਜ਼ਾਰ ਤੋਂ ਘੱਟ ਨਹੀਂ ਭਾਜੀ, ਛੋੜ ਹੀ ਹੋਣੀ ਜੀ।
ਠੀਕ ਹੈ,
ਹਾਂਜੀ, ਬਾਕੀ ਗੱਬਣ ਆਪਣੀ ਕੋਈ ਚੈੱਕ ਕਰਾ ਕੇ ਤਸੱਲੀ ਕਰਕੇ ਖੜੇ।
ਠੀਕ ਹੈ। ਦੁੱਧ ਅੱਠ ਕਿਲੋ
ਦੁੱਧ ਅੱਠ ਕਿਲੋ, ਦਸ ਕਿਲੋ ਨਹੀਂ, ਗਿਆਰਾਂ ਕਿਲੋ ਨਹੀਂ, ਆਪਣਾ ਲੀਟਰ ਵਾਲਾ ਅੱਠ ਕਿਲੋ ਹੋਊਗਾ।
ਆ, ਜਿੰਨਾ ਪੱਕਾ ਨਾ ਹੀ ਦੱਸਣੀ ਹਨਾ।
ਹਾਂਜੀ ਹਾਂਜੀ, ਬਾਕੀ ਭੂਲ ਛੱਟਾ ਨਹੀਂ ਹੋਊਗਾ ਕੋਈ ਵੀ।
ਠੀਕ ਹੈ।
ਹਾਂਜੀ ਹਾਂਜੀ।
ਲਓ ਬਈ ਸੱਜਣੋ, ਇਹੋ ਪਸ਼ੂ ਆ, ਖਰੀਦਦਾਰੀ ਜ਼ਰੂਰ ਕਰਿਓ। ਜਿਹੜਾ ਪੀਸ ਚੰਗਾ ਲੱਗੇ, ਪਸੰਦ ਲੱਗੇ, ਉਹਦੀ ਨਰਖ ਪਰਖ ਤੁਹਾਡਾ ਫਰਜ਼ ਬਣਦਾ ਆ ਕੇ ਕਰਕੇ ਜਾਣਾ। ਤੇ ਸਾਰੇ ਪੀਸ ਚਗਮੇ ਜੇ ਆ, ਗਰਮੀ ਦੀ ਮਾਤਰਾ ਵਾਲੇ ਆ, ਤੇ ਨੀਲੀ ਵੀ ਗਾਂ ਝੋਟੀ ਚੰਗੀ ਵਾਧੇ ਬੰਦੀ ਗਾਂ, ਜਿੰਨੇ ਕਿਸੇ ਨੇ ਭੈਣ ਭਰਾ ਨੇ ਘਰੇ ਰੱਖਣੀ ਆ। ਠੀਕ ਹੈ ਜੀ, ਭਾਅ ਜਾਇਜ਼ ਆ ਤੇ ਫੜ ਲਿਓ ਟਾਈਮ ਨਾਲ, ਮੇਲਾ ਲੁੱਟ ਲਿਓ।
ਹੋ ਜਾ।
ਸਤਿ ਸ਼੍ਰੀ ਅਕਾਲ, ਰੱਬ ਰੱਖਾ ਜੀ।